ਬਾਪੂ ਜੀ, ਤੁਸੀਂ ਕਿੰਨਵੀਂ ਵਾਰ ਆ ਗਏ ਹੋ ਤੇ ਕਿੰਨੇ ਸਾਲ ਦੀ ਉਮਰ ਤੁਹਾਡੀ?
ਮੇਰੀ ਉਮਰ ਤਾਂ ਤਿਹੱਤਰ ਸਾਲ ਦੀ ਹੈ ਜੀ।
ਜੀ।
ਮੈਂ ਆਪਣੀ ਬੇਟੀ ਨੂੰ ਲੈ ਕੇ ਆਇਆ। ਇਹ ਇਹਦਾ ਟ੍ਰੀਟਮੈਂਟ ਮੈਂ ਪੀਜੀਆਈ ਤੋਂ ਬਹੁਤ ਦੇਰ ਦਾ ਕਰ ਰਿਹਾ ਸੀ।
ਹੂੰ।
ਤਾਂ ਲਗਭਗ ਇਹ ਤਕਰੀਬਨ ਦਸ ਮਹੀਨੇ ਸਾਨੂੰ ਪੀਜੀਆਈ ਜਾਂਦਿਆਂ ਹੋ ਗਏ ਸੀ।
ਜੀ।
ਪੀਜੀਆਈ ਤੋਂ ਛੇ ਸੱਤ ਇਹਨਾਂ ਨੇ ਇੰਜੈਕਸ਼ਨ ਲਾਏ ਪੀਜੀਆਈ ਵਾਲਿਆਂ ਨੇ। ਪੰਜਾਹ ਪੰਜਾਹ ਹਜ਼ਾਰ ਦਾ ਇੱਕ ਇੰਜੈਕਸ਼ਨ ਲੱਗਦਾ ਸੀ।
ਹੂੰ।
ਲੇਕਿਨ ਉਹਦੇ ਬਾਵਜੂਦ ਸੱਤ ਇੰਜੈਕਸ਼ਨ ਲਾਉਣ ਤੋਂ ਵੀ ਬਾਅਦ ਇੱਕ ਪੈਸੇ ਦਾ ਫਰਕ ਨਹੀਂ ਪਿਆ।
ਹੂੰ। ਜੀ।
ਫਿਰ ਅਸੀਂ ਇਹਨਾਂ ਦੀ ਵੀਡੀਓ ਦੇਖੀ, ਡਾਕਟਰ ਸਾਹਿਬ ਦੀ ਵੀਡੀਓ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਇਹਨਾਂ ਤੇ ਭਰੋਸਾ ਹੋਇਆ।
ਹੂੰ।
ਫਿਰ ਮੈਂ ਕਿਹਾ ਵੀ ਇੱਕ ਵਾਰੀ ਜਾ ਕੇ ਆਉਂਦੇ ਹਾਂ, ਦੇਖਦੇ ਹਾਂ।
ਜੀ।
ਜਦੋਂ ਇੱਥੇ ਆਏ ਤੇ ਬਹੁਤ ਜ਼ਿਆਦਾ ਰਸ਼ ਸੀਗਾ।
ਹੂੰ।
ਮੈਂ ਕਿਹਾ ਵੀ ਇਹ ਇਤਨੇ ਲੋਕ ਆਏ ਹੈ ਤਾਂ ਕੋਈ ਗੱਲ ਹੈ, ਤੇ ਅੱਜ ਆਪਾਂ ਇੱਕ ਵਾਰੀ ਜ਼ਰੂਰ ਇਹਨੂੰ ਦਿਖਾਉਂਦੇ ਹਾਂ ਇੱਥੇ।
ਹੂੰ। ਜੀ।
ਜਦੋਂ ਇਹਨੂੰ ਦਿਖਾਇਆ ਤੇ ਅੱਜ ਮੇਰੇ ਖਿਆਲ ਹੈ ਅਸੀਂ ਅੱਠਵੀਂ ਵਾਰੀ ਇੱਥੇ ਆਏ ਹਾਂ, ਅੱਠਵਾਂ ਚੱਕਰ ਹੈ ਸਾਡਾ।
ਹੂੰ।
ਪਰ ਇਸ ਨੂੰ ਲਗਭਗ ਮੈਂ ਇਹ ਕਹਿ ਸਕਦਾ ਕਿ ਸੱਤਰ ਪਰਸੈਂਟ ਫਰਕ ਪੈ ਗਿਆ।
ਹੂੰ।
ਔਰ ਜਿਹੜੀ ਇਹਦੀ ਪ੍ਰੋਬਲਮ ਸੀ ਸਪਾਈਨ ਦੀ, ਰੀੜ੍ਹ ਦੀ ਹੱਡੀ ਦੀ, ਉਹ ਹੁਣ ਕਾਫੀ ਹੱਦ ਤੱਕ ਠੀਕ ਹੈ।
ਹੂੰ। ਜੀ।
ਤੇ ਇਹ ਡਾਕਟਰ ਸਾਹਿਬ ਦੇ ਵਿੱਚ ਬੜੀ ਖੂਬੀ ਹੈ, ਉਸ ਪਰਮਾਤਮਾ ਦੀ ਕੋਈ ਕਲਾ ਹੈ ਇਹਨਾਂ 'ਚ ਕਿ ਇਹ ਹੱਥ ਲਗਾਉਂਦੇ ਆ ਤੇ ਪੇਸ਼ੈਂਟ ਨੂੰ ਠੀਕ ਕਰ ਦਿੰਦੇ ਆ।
ਹੂੰ। ਜੀ।
ਔਰ ਦੂਜੇ ਡਾਕਟਰਾਂ ਵਾਂਗੂ ਇਹਨਾਂ ਨੇ ਕਦੀ ਇਸ ਤਰ੍ਹਾਂ ਨਹੀਂ ਕਿ ਫੀਸ ਬਹੁਤ ਜ਼ਿਆਦਾ ਰੱਖੀ ਆ।
ਹੂੰ।
ਇਹ ਹਰ ਬੰਦਾ ਇੱਥੇ ਆ ਕੇ ਆਪਣਾ ਟਰੀਟਮੈਂਟ ਕਰਾ ਸਕਦਾ, ਕਿਉਂਕਿ ਇਹਨਾਂ ਦੀ ਫੀਸ ਬੜੀ ਨੋਮੀਨਲ ਹੈ, ਤਿੰਨ ਸੌ ਰੁਪਈਆ, ਕੋਈ ਜ਼ਿਆਦਾ ਫੀਸ ਨਹੀਂ।
ਹੂੰ। ਜੀ।
ਮੈਂ ਸ਼ਹਿਰ ਦੇ ਵਿੱਚ ਵੀ ਦੇਖੇ ਡਾਕਟਰ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਈਆ ਲੈਂਦੇ ਆ।
ਜੀ।
ਤੇ ਇੱਕ ਹੋਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ ਨੇ ਸੰਡੇ ਜਿਹੜਾ ਰੱਖਿਆ, ਉਹਦੇ ਵਿੱਚ ਐਤਵਾਰ ਵਾਲੇ ਦਿਨ ਇਹ ਛੋਟੇ ਬੱਚਿਆਂ ਦਾ, ਜਿਹੜੇ ਸਤਾਰਾਂ ਸਾਲ ਤੋਂ ਥੱਲੇ ਦੇ ਆ, ਉਹਨਾਂ ਦਾ ਟਰੀਟਮੈਂਟ ਫ੍ਰੀ ਕਰਦੇ ਆ, ਕੋਈ ਪੈਸਾ ਨਹੀਂ ਲੈਂਦੇ।
ਹੂੰ। ਜੀ।
ਤਾਂ ਇਹ ਬੱਚੇ ਜਿਹੜੇ ਕੁਦਰਤ ਵੱਲੋਂ ਹੀ ਛੋਟੇ ਹੁੰਦੇ ਹੀ ਜੇ ਉਹਨਾਂ ਦੇ ਹੱਥ ਪੈਰ ਵਿੰਗੇ ਆ, ਕੁਛ ਹੈ, ਉਹਨਾਂ ਨੂੰ ਵੀ ਇਹਨਾਂ ਨੇ ਠੀਕ ਕਰਤਾ।
ਜੀ।
ਅੱਜ ਉਹ ਬੱਚੇ ਜਿਹੜੇ ਬਿਲਕੁਲ ਚੱਲ ਵੀ ਨਹੀਂ ਸੀ ਪਾਉਂਦੇ, ਮੈਂ ਸਵੇਰੇ ਵੀ ਦੇਖ ਰਿਹਾ ਸੀ, ਇੱਕ ਬੇਟੀ ਆਈ ਸੀ, ਉਹ ਤੁਰਨ ਲੱਗ ਗਈ, ਖੜਨ ਲੱਗ ਗਈ। ਦੇਖੋ ਕਿੰਨੀ ਮਤਲਬ ਕੁਦਰਤ ਦੀ ਇਹਨਾਂ ਕੋਲ ਕਲਾ ਹੈ ਕਿ ਇਹਨਾਂ ਨੂੰ ਇੰਨੀ ਵਧੀਆ ਰੱਬ ਨੇ ਤਵੀਜ਼ ਦਿੱਤੀ ਹੈ ਕਿ ਹੱਥ ਲਾਉਂਦਿਆਂ ਹੀ ਠੀਕ ਕਰ ਦਿੰਦੇ।
ਜੀ।
ਤੇ ਮੈਂ ਇਹਨਾਂ ਤੇ ਬਹੁਤ ਖੁਸ਼ ਹਾਂ, ਮੈਂ ਵੀ ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ ਜੋ ਇਹਨਾਂ ਨੇ ਸਾਡੇ ਲਈ ਕੀਤਾ।
ਜੀ।
ਔਰ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਵੀ ਇੰਨਾ ਵਧੀਆ ਡਾਕਟਰ ਸਾਹਿਬ, ਇੰਨਾ ਵਧੀਆ ਸੁਭਾਅ ਔਰ ਬੜੇ ਠੰਡੇ ਦਿਮਾਗ ਦੇ, ਹਰ ਗੱਲ ਸੁਣ ਕੇ ਪੇਸ਼ੈਂਟ ਨੂੰ ਤਸੱਲੀ ਕਰਾ ਕੇ ਭੇਜਦੇ ਆ।
ਜੀ।
ਤਾਂ ਇੱਥੇ ਆਉਣ, ਆਪਣਾ ਟਰੀਟਮੈਂਟ ਕਰਾਉਣ, ਬਹੁਤ ਵਧੀਆ ਇਹਨਾਂ ਦਾ ਕੰਮ ਕਰਨ ਦਾ ਢੰਗ ਹੈ ਤੇ ਮੈਂ ਇਹਨਾਂ ਦਾ ਬਾਰ-ਬਾਰ ਧੰਨਵਾਦ ਹੀ ਕਰਾਂਗਾ।